ਜਿਵੇਂ ਸਾਲ ਜਾ ਰਿਹਾ ਹਨਾ।
ਹਾਂ।
ਤੇ ਯਾਰ ਇੱਕ ਦਿਨ ਮੈਂ ਇੱਕ ਲਿਖਤ ਪੜ੍ਹੀ ਸੀ, ਜਿਹੜੀ ਪੀੜ੍ਹੀ ਆਪਣੀ ਆਖਰੀ ਪੀੜ੍ਹੀ ਆ ਹੁਣ ਜਾਣ ਵਾਲੀ ਆ ਹਨਾ, ਉਹ ਪੀੜ੍ਹੀ ਦੇ ਜਾਣ ਨਾਲ ਕਿੰਨੇ ਨਾਂ ਉੱਠ ਜਾਣਗੇ ਯਾਰ।
ਹਾਂ।
ਪੁਰਾਣੇ ਨਾਂ।
ਪੁਰਾਣੇ ਨਾਂ ਖਤਮ।
ਜਿਹੜੇ ਨਾਂ ਆਪਾਂ ਗਾਂਹ ਕਿਤੇ ਸੁਣਾਂਗੇ ਨਹੀਂ। ਉਹ ਨਾਂ ਬਈ ਜਿਨ੍ਹਾਂ ਨਾਲ ਆਪਣਾ ਬਚਪਨ ਬੀਤਿਆ ਵਾ।
ਹਾਂਜੀ।
ਤੇ ਉਹ ਜਿਹੇ ਨਾਂ ਹੈਗੇ ਆ ਜਿਹੜੇ ਆਪਾਂ ਬਚਪਨ 'ਚ ਵੇਖਿਆ ਜਾਂ ਆਪਣਾ ਬਚਪਨ ਉਹਨਾਂ ਨਾਵਾਂ ਦੇ ਨਾਲ ਬੀਤਿਆ।
ਹਾਂਜੀ, ਹਾਂਜੀ।
ਇਹੋ ਜਿਹੇ ਨਾਂ ਢਿੱਲੋਂ ਜਿਨ੍ਹਾਂ ਤੋਂ ਆਪਾਂ ਡਰਦੇ ਰਹੇ ਆਂ, ਹਾਂਜੀ। ਆਪਣੇ ਚਾਚੇ ਤਾਇਆਂ ਦੇ, ਬਜ਼ੁਰਗਾਂ ਦੇ ਨਾਂ, ਹਨਾ।
ਹਾਂਜੀ, ਹਾਂਜੀ, ਹਾਂਜੀ।
ਵੀ ਉਹ ਨਾਂ ਹੁਣ ਉੱਠ ਜਾਣਗੇ ਪੀੜ੍ਹੀ ਦੇ ਨਾਲ।
ਹਾਂਜੀ।
ਮੁੜ ਕੇ ਉਹ ਨਾਂ ਹੀ ਨਹੀਂ ਆਉਣੇ।
ਹਾਂ।
ਕਿਉਂਕਿ ਉਹਨਾਂ ਨਾਵਾਂ ਨੂੰ ਕੋਈ ਰੱਖਦਾ ਨਹੀਂ।
ਨਾ, ਰੱਖਦਾ ਨਹੀਂ ਹੁਣ ਤਾਂ।
ਵੀ ਆਪਾਂ ਹੁਣ ਹੀ ਸੁਣ ਰਹੇ ਆਂ, ਆਖਰੀ ਪੀੜ੍ਹੀ ਆ ਇਹ। ਤੇ ਇਹਦੂੰ ਬਾਅਦ ਆਪਾਂ ਉਹ ਨਾਂ ਹੀ ਨਹੀਂ ਸੁਣਾਂਗੇ।
ਹਾਂ, ਹੁਣ ਤਾਂ ਬੱਚਿਆਂ ਦੇ ਨਾਂ ਹੀ ਹੋਰ ਹੀ ਤਰ੍ਹਾਂ ਦੇ ਰੱਖੀ ਹਾਂਜੀ।
ਸਾਰਾ ਕੁਛ ਹੀ ਬਦਲ ਗਿਆ। ਪੁਰਾਣਾ ਨਾਂ ਹੀ ਨਹੀਂ ਰੱਖਦਾ ਕੋਈ ਯਾਰ।
ਹਾਂਜੀ, ਹਾਂਜੀ।
ਤੇ ਮੇਰੇ ਕਈ ਨਾਂ ਯਾਦ ਆ, ਬੜੇ ਸੋਹਣੇ ਨਾਂ ਸੀ ਯਾਰ, ਸੌਖੇ ਜਿਹੇ ਹਨਾ, ਜਿਨ੍ਹਾਂ ਦਾ ਆਪਣੇ ਤੇ ਹੁਣ ਤੱਕ ਪ੍ਰਭਾਵ ਆ। ਮੱਖਣ ਸਿੰਘ, ਜੂਪਾ ਸਿੰਘ ਹਨਾ, ਚੰਦ ਸਿੰਘ ਤੇ ਸਰਬਣ ਭਗਤ ਕਰਕੇ ਸਰਬਣ ਨਾਂ।
ਹਾਂਜੀ। ਹਾਂਜੀ। ਹਾਂਜੀ।
ਸਰਬਣ ਨਾਂ ਵੀ ਹੁਣ ਲੋਕ ਘੱਟ ਰੱਖਣ ਲੱਗ ਗਏ ਤੇ ਆਉਣ ਵਾਲੇ ਟਾਈਮ 'ਚ ਸਰਬਣ ਭਗਤ ਬਾਰੇ ਨਹੀਂ ਜਾਣਨਾ ਕਿਸੇ ਨੇ। ਸਰਬਣ ਨਾਂ ਕਾਹਦਾ ਰੱਖਣਾ ਹਨਾ?
ਨਹੀਂ ਜਾਣਨਾ, ਹਾਂਜੀ।
ਸਮਾਂ ਵੇਖ ਯਾਰ ਕਿੰਨਾ ਬਦਲ ਜਾਂਦਾ। ਹੋਰ ਕੋਈ ਨਾਂ ਯਾਦ ਕਰ ਖਾਂ ਢਿੱਲੋਂ, ਜਿਹੜੇ ਪੁਰਾਣੇ ਤੈਨੂੰ ਲੱਗਦੇ ਹੋਣ।
ਵੇਖੋ, ਜਿਵੇਂ ਹੁਣ ਰੇਸ਼ਮ।
ਰੇਸ਼ਮ ਹਨਾ? ਰੇਸ਼ਮ ਵੀ ਨਹੀਂ ਰੱਖਿਆ ਕਰਨੇ ਕਿਸੇ ਨੇ।
ਹਾਂ, ਜਲੌਰ ਸਿੰਘ ਤੇ ਮਕੰਦ ਸਿੰਘ।
ਹਾਂ, ਇਹੋ ਜਿਹੇ ਨਾਂ।
ਹਾਂ, ਮੀਤਾ।
ਕਾਲਾ, ਗੋਰਾ, ਰੰਗ ਦੇ ਹਿਸਾਬ ਨਾਲ।
ਕਾਲਾ, ਗੋਰਾ, ਹਾਂ।
ਬੱਚਾ ਗੋਰਾ ਹੁੰਦਾ ਨਾ ਤੇ ਉਹਦਾ ਨਾਂ ਜਾਣ ਕੇ ਕਾਲਾ ਰੱਖ ਦਿੰਦੇ ਜਨਮ ਵੇਲੇ, ਜਨਮ ਲੈਣ ਵੇਲੇ।
ਆਹੋ, ਵੀ ਨਜ਼ਰ ਨਾ ਲੱਗੇ, ਹਾਂ।
ਜੇ ਬੱਚਾ ਗੋਰਾ ਹੁੰਦਾ ਵੀ ਨਜ਼ਰ ਨਾ ਲੱਗੇ। ਉਹਦਾ ਨਾਂ ਕਾਲਾ ਰੱਖ ਦਿੰਦੇ।
ਕਾਲਾ ਰੱਖ ਦਿੰਦੇ।
ਤੇ ਕਾਲੇ ਦਾ ਗੋਰਾ ਰੱਖ ਦਿੰਦੇ ਲੋਕ।
ਕਾਲੇ ਦਾ ਗੋਰਾ ਰੱਖ ਹਾਂਜੀ, ਹਾਂਜੀ, ਹਾਂਜੀ।
ਸੋਹਣੇ ਸਮੇਂ ਸੀ ਯਾਰ। ਜਾਂ ਜਿਹੜੇ ਮਹੀਨੇ 'ਚ ਬੱਚੇ ਦਾ ਜਨਮ ਹੋਇਆ ਹੁੰਦਾ, ਫੱਗਣ 'ਚ ਹੋਇਆ ਤਾਂ ਉਹਦਾ ਨਾਂ ਫੱਗਣ ਰੱਖਤਾ।
ਹਾਂ। ਫੱਗਣ ਸਿੰਘ,
ਚੇਤ 'ਚ ਹੋਇਆ ਤਾਂ ਚੇਤ ਸਿੰਘ ਰੱਖਤਾ ਹਨਾ।
ਵਿਸਾਖ ਸਿੰਘ, ਵਿਸਾਖਾ ਸਿੰਘ।
ਤੇ ਮਹਾਂ ਸਿੰਘ ਸਿੱਖ ਹਿਸਟਰੀ 'ਚ ਨਾਂ ਆਉਂਦਾ, ਕਿੱਡਾ ਸੋਹਣਾ ਨਾਂ ਮਹਾਂ ਸਿੰਘ।
ਹਾਂਜੀ।
ਹੁਣ ਤਾਂ ਅੰਗਰੇਜ਼ਾਂ ਵਾਲੇ ਨਾਂ ਆ ਗਏ ਯਾਰ। ਇੱਕ ਇਤਿਹਾਸਕਾਰ ਹੋਇਆ, ਗੰਡਾ ਸਿੰਘ ਸੀ ਉਹਦਾ ਨਾਂ, ਬਹੁਤ ਤਕੜਾ ਸਿੱਖ ਇਤਿਹਾਸਕਾਰ ਹੋਇਆ।
ਹਾਂਜੀ, ਹਾਂਜੀ, ਹਾਂਜੀ। ਡਾਕਟਰ ਗੰਡਾ ਸਿੰਘ।
ਹਾਂ, ਬੱਗਾ ਸਿੰਘ, ਪ੍ਰਤਾਪ ਸਿੰਘ।
ਹਾਂਜੀ। ਹਾਂਜੀ।
ਇਹੋ ਜਿਹੇ ਨਾਂ ਆਪਾਂ ਤਾਂ ਮਿਸ ਕਰਾਂਗੇ ਹੀ, ਕਿਉਂ ਆਪਾਂ ਸੁਣਨੇ ਨਹੀਂ ਜਦੋਂ ਆਪਾਂ ਬਜ਼ੁਰਗ ਹੋਵਾਂਗੇ। ਗਾਂਹ ਜਿਹੜੀਆਂ ਆਪਣੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਓਪਰੇ ਲੱਗਿਆ ਕਰਨਗੇ ਵੀ ਯਾਰ ਆਪਾਂ ਨੂੰ ਵਧੀਆ ਲੱਗਦੇ ਆ, ਆਪਾਂ ਤਾਂ ਇਹਨਾਂ ਨੂੰ ਮਿਸ ਵੀ ਕਰਾਂਗੇ, ਪਰ ਉਹ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਉਹਨੂੰ ਓਪਰੇ ਲੱਗਣਗੇ ਵੀ ਇਹ ਨਾਂ ਕਿਹੋ ਜਿਹੇ ਆ, ਹਨਾ।
ਹਾਂਜੀ। ਕਿਹੋ ਜਿਹੇ ਨਾਂ ਸੀਗੇ, ਹਨਾ।
ਹਾਂ, ਹੋਰ ਨਾਂ ਤੇਰੇ ਯਾਦ ਆਉਂਦਾ ਤਾਂ ਦੱਸ ਕੇ ਕੋਈ ਯਾਰ, ਸਾਂਭ ਕੇ।
ਸੁਲੱਖਣ ਸਿਉਂ।
ਕਿਉਂਕਿ ਇਹ ਵੀਡੀਓ ਇੱਥੇ ਹੀ ਪਈ ਰਹਿਣੀ ਆ।
ਸੁਲੱਖਣ ਸਿਉਂ, ਤਾਰਾ ਸਿਉਂ, ਚੰਦ ਸਿਉਂ ਤੇ ਜੈਲਾ ਸਿਉਂ, ਮੱਘਰ ਸਿਉਂ।
ਚੰਦ ਸਿਉਂ। ਹਾਂ, ਮੱਘਰ ਮਹੀਨੇ 'ਚ ਜਿਹਦਾ ਜਨਮ ਹੋਇਆ ਹੁੰਦਾ ਸੀ ਨਾ।
ਹਾਂ, ਮੱਘਰ ਸਿਉਂ ਵੀ।
ਸਰੈਣ ਸਿਉਂ।
ਹਾਂ।
ਸਰੈਣ, ਸਰੈਣ ਦੇ ਅਰਥ ਪਤਾ ਨਹੀਂ ਕੀ ਆ।
ਨਾਂ ਦੇ ਅਰਥ ਹੁੰਦੇ ਆ ਨਾ ਹਰੇਕ ਦੇ।
ਹਾਂ, ਸਰੈਣ ਸਿਉਂ, ਇੱਕ ਡਾਕੂ।
ਭਗਵਾਨ ਸਿਉਂ, ਹਨਾ?
ਹਰਭਗਵਾਨ ਸਿੰਘ।
ਹਾਂ, ਆਪਣੇ ਝੱਖੜ ਵਾਲਾ ਬਾਬਾ ਯਾਦ ਕਰਾਤਾ।
ਹਾਂਜੀ, ਹਾਂਜੀ।
ਹਰਭਗਵਾਨ ਨਾਂ ਬਹੁਤ ਥੋੜ੍ਹਾ, ਹਨਾ?
ਹਾਂਜੀ, ਹਾਂਜੀ। ਹਰਭਗਵਾਨ ਸਿੰਘ ਤੇ
ਬਚਿੱਤਰ ਸਿੰਘ, ਬੜੇ ਨਾਂ ਯਾਰ, ਭਗਤ ਸਿੰਘ।
ਹਾਂਜੀ।
ਊਧਮ ਸਿੰਘ।
ਊਧਮ ਸਿੰਘ।
ਮੁਖਤਿਆਰ ਸਿੰਘ।
ਹਾਂ।
ਮੁਖਤਿਆਰੇ ਆਮ ਉਰਦੂ ਚੋਂ ਕਾਰ ਮੁਖਤਿਆਰ ਉਹਦਾ ਭਾਵ ਸੀ।
ਮੁਖਤਿਆਰ ਸਿੰਘ, ਹਰਪਾਲ ਸਿੰਘ, ਸਤਨਾਮ ਸਿੰਘ। ਤੇ
ਗੁਰਮੁਖ ਸਿੰਘ, ਹਨਾ?
ਹਾਂਜੀ, ਬੁੱਧ ਸਿੰਘ।
ਗੁਰਮੁਖੀ ਬੋਲੀ ਤੋਂ ਬਣਿਆ ਗੁਰਮੁਖ ਸਿੰਘ, ਹਨਾ?
ਹਾਂਜੀ।
ਜਾਂ ਗੁਰੂ ਦੇ ਮੁਖ ਚੋਂ ਨਿਕਲਿਆ ਹੋਇਆ, ਹਨਾ?
ਹਾਂਜੀ, ਹਾਂਜੀ।
ਬੁੱਧ ਸਿੰਘ, ਜਿਹਦਾ ਜਨਮ ਬੁੱਧਵਾਰ ਨੂੰ ਹੋਇਆ ਹੁੰਦਾ ਸੀ।
ਬੁੱਧ ਸਿੰਘ।
ਉਹ ਬਾਬੇ ਦਾ ਨਾਮ ਬੁੱਧ ਸਿੰਘ ਹੁੰਦਾ ਸੀ।
ਵੀਰ ਸਿੰਘ।
ਹਾਂ, ਜਿਹਦਾ ਵੀਰਵਾਰ ਨੂੰ ਹੋਇਆ, ਹਨਾ?
ਹਾਂ।
ਇਹ ਦਿਨ ਚੰਗੇ ਮੰਨੇ ਜਾਂਦੇ ਹੋਣਗੇ, ਹਨਾ?
ਮੰਗਲ ਸਿੰਘ, ਹਾਂ, ਦਿਨਾਂ ਦੇ ਨਾਂ ਦੇ ਨਾਲ ਹੀ ਰੱਖ ਦਿੰਦੇ ਸੀ ਬਸ।
ਕਿਉਂਕਿ ਨਹੀਂ ਤਾਂ ਸਾਰੇ ਨਾਵਾਂ ਦੇ ਰੱਖੇ ਜਾ ਸਕਦੇ ਸੀਗੇ।
ਹਾਂਜੀ।
ਜਿਹੜੇ ਜਿਹੜੇ ਦਿਨ ਚੰਗੇ ਮੰਨੇ ਜਾਂਦੇ ਆ, ਉਹ ਨਾਂ ਰੱਖੇ ਜਾਂਦੇ ਸੀ ਨਾ।
ਉਹ ਨਾਂ ਰੱਖਦੇ ਸੀਗੇ।
ਆਪਣਾ ਬਚਪਨ ਬੀਤਿਆ ਨਾ, ਜਿਵੇਂ ਮੈਂ ਸ਼ੁਰੂ ਚ ਕਿਹਾ, ਆਪਣੇ ਤੇ ਤਾਂ ਪ੍ਰਭਾਵ ਆ।
ਹਾਂਜੀ।
ਢਿੱਲੋਂ, ਬੜੇ ਨਾਂ ਇਹੋ ਜਿਹੇ ਜਿਨ੍ਹਾਂ ਨਾਵਾਂ ਦਾ ਆਪਣੇ ਤੇ ਪ੍ਰਭਾਵ ਰਿਹਾ ਯਾਰ ਬਚਪਨ ਚ, ਤੇ ਆਪਣੇ ਤੇ ਡਰ ਵੀ ਰਿਹਾ ਯਾਰ।
ਡਰ ਵੀ ਰਿਹਾ।
ਹਨਾ, ਆਪਣੇ ਚਾਚੇ ਤਾਇਆਂ ਦੇ।
ਸਾਡੇ ਚਾਚੇ ਤਾਇਆਂ ਦੇ ਨਾਂ ਸੀਗੇ ਹਰਨੇਕ ਸਿੰਘ, ਗੁਰਦੇਵ ਸਿੰਘ, ਕੇਹਰ ਸਿੰਘ।
ਇਹ ਨਾਂ ਹੁਣ ਕਿੱਥੇ ਸੁਣਨੇ ਆਪਾਂ?
ਹਾਂ, ਹਰਬੰਸ ਸਿੰਘ, ਬਖਤੌਰ ਸਿੰਘ।
ਬੰਦੇ ਜਿਉਂਦੇ ਆ ਇਹ?
ਬੰਦੇ ਅੱਧੇ ਕੁ ਜਿਉਂਦੇ ਆ, ਅੱਧੇ ਕੁ ਚਲੇ ਗਏ।
ਉਹੀ ਆਪਣਾ ਵਿਸ਼ਾ ਨਾ ਵੀ ਇਹ ਨਾਂ ਹੀ ਉੱਠ ਜਾਣਗੇ ਬੰਦਿਆਂ ਦੇ ਨਾਲ।
ਹਾਂਜੀ, ਹਾਂਜੀ।
ਜਦੋਂ ਬੰਦੇ ਉੱਠ ਗਏ ਇਹ, ਹਨਾ?
ਹਾਂਜੀ, ਹਾਂਜੀ।
ਤੇ ਮੁੜ ਕੇ ਨਾਂ ਹੀ ਨਹੀਂ ਰੱਖਣੇ ਇਹ ਕਿਸੇ ਨੇ।
ਹਾਂ, ਸਿੰਘ।
ਇਹ ਯਾਨੀ ਕਿ ਆਪਾਂ ਹੀ ਮਿਸ ਕਰਨ ਲੱਗ ਪਾਂਗੇ ਇਹਨਾਂ ਨਾਵਾਂ ਨੂੰ।
ਹਾਂਜੀ, ਹਾਂਜੀ।
ਹੋਰ 10 ਸਾਲਾਂ ਤੱਕ ਨਾ, ਹੁਣ ਤਾਂ ਆਪਾਂ ਪੜ੍ਹਦੇ ਆਂ, ਕਿਉਂਕਿ ਆਪਣੇ ਹਾਣੀਆਂ ਦੇ ਬਾਪੂਆਂ ਦੇ ਨਾਂ ਜਾਂ ਉਹਨਾਂ ਦੇ ਦਾਦਿਆਂ ਦੇ ਨਾਂ ਇਹ।
ਹਾਂਜੀ। ਹਾਂਜੀ, ਹਾਂਜੀ।
ਜਦੋਂ ਆਪਾਂ ਤੋਂ ਗਾਂਹ ਵਾਲੀ ਪੀੜ੍ਹੀ ਆਊਗੀ, ਉਹਨੂੰ ਓਪਰੇ ਲੱਗਣਗੇ।